ਆਪਣਾ ਲੁਧਿਆਣੇ ਖੇਲ ਕੇ ਆਇਆ ਸੱਠ ਸੱਤ ਗੇਮਸ ਨੈਸ਼ਨਲਸ ਅਤੇ ਉਹ 'ਚ ਪੰਤਾਲੀ ਕਿਲੋ ਕਿਲੋ ਵਰਗ 'ਚ ਮੇਰਾ ਗੋਲਡ ਆਇਆ। ਪਾਪਾ ਦਾ ਸੁਪਨਾ ਪੂਰਾ ਕਰਨ ਵਾਸਤੇ ਆਏ ਸੀ।
ਪਾਪਾ ਖਿਡਾਰੀ?
ਹੋਰ ਕੌਣ ਕੌਣ ਗੇਮ ਕਰਦਾ?
ਪਾਪਾ ਖਿਲਾੜੀ ਸੀ ਸਾਡੇ, ਜੂਡੋ ਦੇ ਪਲੇਅਰ ਸੀ। ਮੈਂ ਪਿਛਲੇ ਸਾਲ ਨੈਸ਼ਨਲ ਸਬ ਜੂਨੀਅਰ ਨੈਸ਼ਨਲ 'ਚ ਮੈਂ ਚੇਨਈ ਗਿਆ ਸੀ, ਉਹ 'ਚ ਵੀ ਮੇਰਾ ਫਸਟ ਮੈਡਲ ਹੈ।
ਕੀ ਏਮ ਹੈਗਾ ਆਪਣਾ?
ਮੈਂ ਇੰਟਰਨੈਸ਼ਨਲ ਮੈਡਲ। ਮੇਰਾ ਨਾਂ ਰਘੂ ਮਹਿਰਾ, ਮੈਂ ਮੈਂ ਸ਼ਕਰਗੜ੍ਹ D A V senior secondary school 'ਚ ਪੜ੍ਹਨ ਵਾਲਾ ਦਸਵੀਂ ਕਲਾਸ ਦਾ ਵਿਦਿਆਰਥੀ ਹਾਂ ਅਤੇ ਹੁਣ ਮੈਂ ਆਪਣਾ ਲੁਧਿਆਣੇ ਖੇਲ ਕੇ ਆਇਆ ਸੱਠ ਸੱਤ ਗੇਮਸ ਨੈਸ਼ਨਲਸ ਅਤੇ ਉਹ 'ਚ ਪੰਤਾਲੀ ਕਿਲੋ ਕਿਲੋ ਵਰਗ 'ਚ ਮੇਰਾ ਗੋਲਡ ਆਇਆ ਪਹਿਲਾ ਸਥਾਨ।
ਤੇ ਕਿਹੜੀ ਕਿਹੜੀ ਟੀਮ ਨਾਲ ਤੁਹਾਡਾ ਮੈਚ ਹੋਇਆ ਸੀਗਾ?
ਮੇਰਾ ਮੇਰਾ ਹੋਇਆ ਸੀ, ਮੇਰੇ ਪੰਜ ਸਟੇਟਾਂ ਨਾਲ ਹੋਇਆ ਸੀ।
ਕਿਹੜੀ ਕਿਹੜੀ ਸਟੇਟ?
ਮੇਰੇ ਮਨੀਪੁਰ ਸੀ, ਮਹਾਰਾਸ਼ਟਰ ਸੀ, ਆਂਧਰਾ ਪ੍ਰਦੇਸ਼ ਸੀ, ਆਪਣੇ ਦਿੱਲੀ ਸੀ ਅਤੇ ਅਰੁਣਾਚਲ ਸੀ।
ਫਾਈਨਲ ਕਿਹਦੇ ਨਾਲ ਹੋਇਆ?
ਮੈਂ ਅਰੁਣਾਚਲ ਪ੍ਰਦੇਸ਼ ਨਾਲ ਸੀ।
ਕਿੰਨੇ ਸਕੋਰ ਨਾਲ ਹਰਾਇਆ ਉਹਨੂੰ?
ਮੈਂ ਉਸਨੂੰ ਚੋਕ, ਸਾਡੀ ਜੂਡੋ ਦੀ ਭਾਸ਼ਾ ਚੋਕ ਦੇ ਨਾਂ 'ਤੇ ਹਰਾਇਆ ਸੀ ਉਹਨੂੰ।
ਹੋਰ ਕੀ ਕੀ ਅਚੀਵਮੈਂਟ, ਕਿਹੜੇ ਕਿਹੜੇ ਮਤਲਬ ਮੈਡਲ ਜਿੱਤੇ?
ਮੈਂ ਪਿਛਲੇ ਸਾਲ ਨੈਸ਼ਨਲ ਸਬ ਜੂਨੀਅਰ ਨੈਸ਼ਨਲ 'ਚ ਮੈਂ ਚੇਨਈ ਗਿਆ ਸੀ, ਉਹ 'ਚ ਵੀ ਮੇਰਾ ਫਸਟ ਮੈਡਲ ਹੈ।
ਕਿਸ ਕਿੰਨਾ ਦਾ ਸਮਾਂ ਦਿੰਦੇ ਪ੍ਰੈਕਟਿਸ ਨੂੰ, ਕਿਹੜੇ ਕਿਹੜੇ ਟਾਈਮ ਪ੍ਰੈਕਟਿਸ ਕਰਦੇ ਹੋ?
ਮੈਂ ਸਵੇਰੇ ਸਵੇਰੇ ਪੰਜ ਵਜੇ ਉੱਠ ਉੱਠਦਾ ਹਾਂ ਸਵੇਰੇ, ਮਤਲਬ ਕਿ ਇੱਥੇ ਇੱਥੇ ਹੀ ਆਉਂਦਾ ਮੈਂ, ਮਤਲਬ ਕਿ ਡੇਲੀ ਸਾਡੀ ਪ੍ਰੈਕਟਿਸ ਜਿਹੜਾ ਵੀ ਸਰ ਕਰਾਉਂਦੇ ਆ, ਉਹੀ ਕਰਵਾਉਂਦੇ ਆ ਸਾਨੂੰ ਜੋ ਕਰਵਾਉਣਾ।
ਕਿੰਨੀ ਦੇਰ ਹੋ ਗਈ ਜੂਡੋ ਕਰਦੇ?
ਸਾਨੂੰ ਹੋ ਗਿਆ ਸੱਤ ਸੱਤ ਅੱਠ ਸਾਲ ਹੋ ਗਏ ਸਾਨੂੰ।
ਕਿਉਂ ਆਏ ਜੂਡੋ 'ਚ?
ਜਦੋਂ ਪਾਪਾ ਪਾਪਾ ਦੇ ਕਾਰਨ ਆਏ ਸੀ ਆਪਾਂ, ਪਾਪਾ ਦਾ ਸੁਪਨਾ ਪੂਰਾ ਕਰਨ ਵਾਸਤੇ ਆਏ ਸੀ।
ਪਾਪਾ ਖਿਡਾਰੀ?
ਹੋਰ ਕੌਣ ਕੌਣ ਗੇਮ ਕਰਦਾ?
ਪਾਪਾ ਖਿਲਾੜੀ ਸੀ ਸਾਡੇ, ਜੂਡੋ ਦੇ ਪਲੇਅਰ ਸੀ।
ਹੋਰ ਕੌਣ ਕੌਣ ਕਰਦਾ?
ਹੋਰ ਜੂਡੋ ਮੇਰਾ ਬ੍ਰਦਰ ਕਰਦਾ ਪਿਆ ਇਸ ਟਾਈਮ।
ਵੱਡਾ?
ਹਾਂਜੀ ਹਾਂਜੀ।
ਉਹਨੇ ਕੋਈ ਛੱਡਤੀ ਜੂਡੋ ਜਾਂ ਕਰਦਾ ਉਹ?
ਉਹ ਕਰਦੇ ਪਏ ਆ ਹਾਲੇ, ਮਤਲਬ ਕਿ ਹੁਣ ਸ਼ਾਸਤਰੀ ਸਰ ਦੇ ਥਰੂ ਲੱਗੇ ਦਾ ਉੱਥੇ ਆਪਣੇ ਦੂਨ ਇੰਟਰਨੈਸ਼ਨਲ ਸਕੂਲ ਲੱਗੇ ਦੇ ਕੋਚ।
ਕੀ ਏਮ ਹੈਗਾ ਆਪਣਾ?
ਮੈਂ ਇੰਟਰਨੈਸ਼ਨਲ ਮੈਡਲ।
ਉਹਦੇ ਵਾਸਤੇ ਕਿੰਨੀ ਕੁ ਪ੍ਰੈਕਟਿਸ ਕਰ ਰਹੇ ਹੋ?
ਹਾਂਜੀ, ਸਾਨੂੰ ਮਤਲਬ ਕਿ ਪੂਰੀ ਸਵੇਰੇ ਸ਼ਾਮ ਕਰਨੀ ਚਾਹੀਦੀ ਹੈ ਇਸ ਟਾਈਮ ਜਿੰਨੀ ਹੋਵੇ।
ਰਘੂ ਮਹਿਰਾ ਜਿਹੜਾ ਸਤਾਹਠਵੀਆਂ ਸਕੂਲ ਨੈਸ਼ਨਲ ਗੇਮਸ ਦੇ ਵਿੱਚ ਜੋ ਲੁਧਿਆਣੇ ਹੋਈਆਂ ਸੀ, ਉਹ 'ਚੋਂ ਗੋਲਡ ਮੈਡਲ ਲੈ ਕੇ ਜਿੱਤੇ ਆ। ਗੋਲਡ ਮੈਡਲ ਜਿਹੜਾ ਆਉਣਾ ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਜਦੋਂ ਪੱਚੀ ਸਟੇਟਾਂ ਆਈਆਂ ਹੋਣ ਤਾਂ ਹਿੰਦੁਸਤਾਨ ਦੇ ਵਿੱਚੋਂ ਸਾਰੇ ਲੋਕ ਮੈਡਲ ਲੈ ਕੇ ਆਉਣ। ਇਹ ਮੈਡਲ ਉਸ ਸਮੇਂ ਆਇਆ ਜਦੋਂ ਰਘੂ ਮਹਿਰੇ ਦੇ ਫਾਦਰ ਦੀ ਛੇ ਮਹੀਨੇ ਪਹਿਲਾਂ ਇੱਕ ਲੰਮੀ ਬਿਮਾਰੀ 'ਚ ਕਿਡਨੀ ਫੇਲਰ ਦੇ ਨਾਲ ਮੌਤ ਹੋ ਗਈ ਤੇ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਚਾ ਇਹਦੇ ਚਾਚੇ ਦੀ, ਨੌਜਵਾਨ ਚਾਚੇ ਦੀ ਜਿਹੜੀ ਆ ਉਹ ਡੈਥ ਹੋ ਗਈ ਐਕਸੀਡੈਂਟ ਦੇ ਵਿੱਚ। ਤਾਂ ਘਰ ਦੇ ਵਿੱਚ ਬਹੁਤ ਹੀ ਗਮਗੀਨ ਮਾਹੌਲ ਸੀ। ਉਸ ਮਾਹੌਲ ਦੇ ਵਿੱਚ ਇਸ ਖਿਡਾਰੀ ਦਾ ਮਨੋਬਲ ਜਿਹੜਾ ਕਾਇਮ ਰਹਿਣਾ, ਆਪਣੇ ਫਾਦਰ, ਕਿਉਂਕਿ ਇਹਦਾ ਫਾਦਰ ਜਿਹੜਾ ਮਨੋਜ ਕੁਮਾਰ ਸ਼ੱਗੜ ਸਕੂਲੇ ਮੇਰੇ ਕੋਲ ਜੂਡੋ ਕਰਦਾ ਹੁੰਦਾ ਸੀ, ਉਹਦਾ ਇੱਕ ਸੁਪਨਾ ਸੀ ਕਿ ਮੈਂ ਇੰਟਰਨੈਸ਼ਨਲ ਬਣਾ, ਪਰ ਕਿਉਂਕਿ ਘਰ ਦੇ ਹਾਲਾਤ ਜਿਹੜੇ ਉਹਨਾਂ ਦੇ ਸੀ ਉਹ ਠੀਕ ਨਹੀਂ ਸੀ, ਉਹ ਹਾਲਾਤਾਂ ਦੇ ਵਿੱਚੋਂ ਨਹੀਂ ਉਹ ਗੇਮ ਨੂੰ ਕਰ ਸਕਿਆ। ਪਰ ਉਹਨੇ ਆਪਣੇ ਬੱਚੇ ਨੂੰ ਲਿਆ ਕੇ, ਦੋ ਬੱਚੇ ਸੀ ਉਹਦੇ, ਇੱਕ ਲਕਸ਼ੇ ਤੇ ਇੱਕ ਇਹ, ਇਹਨਾਂ ਦੋਨਾਂ ਨੂੰ ਲਿਆ ਕੇ ਮੇਰੇ ਝੋਲੀ ਪਾਇਆ ਕਿ ਤੁਸੀਂ ਇਹਨਾਂ ਨੂੰ ਜੂਡੋ ਪਲੇਅਰ ਬਣਾਓ। ਜਦੋਂ ਵੀ ਉਹ ਆਪਣਾ ਆਉਂਦੇ ਸੀ ਇੱਥੇ ਤਾਂ ਬਾਹਰ ਬਹਿੰਦੇ ਸੀ, ਬਿਮਾਰ ਹੋਣ ਦੀ ਹਾਲਤ 'ਚ ਵੀ ਉਹ ਰੋਜ਼ ਆਪਣੇ ਬੱਚੇ ਦੀ ਗੇਮ ਦੇਖਣ ਆਉਂਦੇ ਸੀ। ਤੇ ਹਾਲਾਤ ਇਹ ਨੇ ਕਿ ਘਰ ਦਾ ਜਿਹੜਾ ਜਿੰਨਾ ਵੀ ਸਰਮਾਇਆ ਸੀ, ਗਹਿਣਾ ਗੱਟਾ, ਉਹ ਲੰਮੀ ਬਿਮਾਰੀ ਦੇ ਵਿੱਚ ਦਵਾਈਆਂ ਦੀ ਭੇਟ ਚੜ੍ਹ ਗਿਆ। ਤੇ ਉਸ ਹਾਲਾਤ ਦੇ ਵਿੱਚ ਰਘੂ ਮਹਿਰਾ ਨੂੰ ਇੱਕ ਟਾਰਗੇਟ ਤੇ ਲਿਆ ਕੇ ਰੱਖਣ ਲਈ ਸਾਡੇ ਸੈਂਟਰ ਦੇ ਜਿੰਨੇ ਵੀ ਪੁਰਾਣੇ ਖਿਡਾਰੀ ਸੀ, ਸਾਡੇ ਜਿਹੜੇ ਕੋਚ ਸੀ ਜਾਂ ਹੋਰ ਪ੍ਰਬੰਧਕ ਟੀਮ ਸੀ, ਉਹ ਟੀਮ ਨੇ ਦਿਨ ਰਾਤ ਇੱਕ ਕੀਤਾ। ਇਹਨਾਂ ਦੇ ਪਰਿਵਾਰ ਦਾ ਜਿੰਨਾ ਵੀ ਜੋ ਵੀ ਅਸੀਂ ਕਰ ਸਕਦੇ ਸੀ ਉਹ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਤ ਕੀ ਸੀ? ਹਾਲਾਤ ਇਹ ਸੀ ਕਿ ਇੱਕ ਪਾਸੇ ਫਾਦਰ ਜਿਹੜਾ ਉਹ ਕਿਡਨੀ ਫੇਲਰ ਦੇ ਤੌਰ ਤੇ ਤੜਫ ਰਿਹਾ ਹੁੰਦਾ ਸੀ, ਇੱਕ ਛੋਟਾ ਜਿਹਾ ਦਸ ਬਾਈ ਦਸ ਦਾ ਕਮਰਾ ਜਿਹਦਾ ਜਿਹਦੇ ਵਿੱਚ ਇੱਕ ਬੈੱਡ ਲੱਗਿਆ ਤੇ ਉਹ ਛੋਟਾ ਮੋਟਾ ਘਰ ਦੇ ਵਿੱਚ ਹੀ ਉੱਥੇ ਰਹਿੰਦੇ ਸੀ। ਉਹ ਰਹਿਣ ਦੇ ਵਿੱਚ ਵੀ ਫਿਰ ਵੀ ਇਹ ਸਾਰੀ ਰਾਤ ਭਾਵੇਂ ਨੀਂਦ ਪੂਰੀ ਨਹੀਂ ਕਰਦਾ ਸੀ, ਫਿਰ ਵੀ ਪੰਜ ਵਜੇ ਉੱਠ ਕੇ ਸੈਂਟਰ ਆਉਣਾ, ਮਿਹਨਤ ਕਰਨੀ। ਮੈਂ ਸਮਝਦਾ ਇੱਕ ਚੰਗੇ ਪਲੇਅਰ ਦੇ ਵਿੱਚ ਜੋ ਗੁਣ ਹੋਣੇ ਚਾਹੀਦੇ ਨੇ, ਕਿਉਂਕਿ ਮਨ ਦੇ ਜੀਤੇ ਜੀਤ ਹੈ, ਮਨ ਦੇ ਹਾਰੇ ਹਾਰ। ਇਹ ਮਨ ਦੇ ਤੌਰ ਤੇ ਹਾਰਿਆ ਨਹੀਂ, ਉਹਦੇ ਹਾਰਨ ਉਹ ਤੋਂ ਤਕੜਾ ਹੋਇਆ। ਇਸ ਖਿਡਾਰੀ 'ਚ ਉਹ ਸਾਰੀਆਂ ਕੁਆਲਿਟੀਆਂ ਨੇ ਜੋ ਇੱਕ ਚੰਗੇ ਖਿਡਾਰੀ 'ਚ ਹੋਣੀਆਂ ਚਾਹੀਦੀਆਂ ਨੇ। ਮੈਂ ਤਾਂ ਇਹਨੂੰ ਆਪਣੇ ਸੈਂਟਰ ਦਾ ਉੱਪਰ ਦਾ ਜਿਹੜਾ ਡਾਕਟਰ ਜਕਾਨੋ ਜਕਾਰੋ ਕਾਨੋ ਕਹਿਣਾ, ਕਿਉਂਕਿ ਇਹ ਇਕੱਲਾ ਆਪਣੇ ਲਈ ਨਹੀਂ ਖੇਡਦਾ, ਇਹ ਖੇਡਦਾ ਸਮੁੱਚੀ ਟੀਮ ਲਈ ਹੈ। ਇਹਨੂੰ ਅਸੀਂ ਸਬ ਜੂਨੀਅਰ ਟੀਮ ਦਾ ਕੈਪਟਨ ਬਣਾਇਆ ਹੋਇਆ। ਇਹ ਸਵੇਰੇ ਲਗਾਤਾਰ ਉਹਨਾਂ ਬੱਚਿਆਂ ਦੇ ਨਾਲ ਪ੍ਰੈਕਟਿਸ ਕਰਦਾ ਹੈ, ਲਗਾਤਾਰ ਮਿਹਨਤ ਕਰਦਾ ਹੈ, ਸਵੇਰੇ ਪੰਜ ਵਜੇ ਆਉਂਦਾ ਹੈ। ਪੜ੍ਹਾਈ ਦਾ ਪ੍ਰੈਸ਼ਰ ਵੀ ਹੈ, ਦਸਵੀਂ ਕਲਾਸ ਹੈ, ਸ਼ੱਗੜ ਸਕੂਲ ਦਾ ਇਹ ਵਿਦਿਆਰਥੀ ਹੈ। ਮੈਂ ਸਮਝਦਾ ਇੱਕ ਡਾਈਟ ਜਿਹੜੀ ਹੁੰਦੀ ਹੈ ਇੱਕ ਖਿਡਾਰੀ ਦੇ ਲਈ ਬਹੁਤ ਜ਼ਰੂਰੀ ਹੁੰਦੀ ਹੈ। ਉਹ ਡਾਈਟ ਜੇ ਘਰ ਦੇ ਵਿੱਚ ਗਰੀਬੀ ਹੈ, ਘਰ ਦੇ ਹਾਲਾਤ ਇਹ ਨਹੀਂ ਕਿ ਉਹ ਪੂਰੀ ਕਰ ਸਕੇ, ਤਾਂ ਇਹਦੇ ਲਈ ਸਾਡੇ ਜਿਹੜੇ ਸੀਨੀਅਰ ਖਿਡਾਰੀ ਸਤੀਸ਼ ਕੁਮਾਰ ਨੇ ਜਾਂ ਕੋਈ ਹੋਰ ਨੇ, ਉਹ ਜਾਂ ਪੰਜਾਬ ਪੁਲਿਸ ਦੇ ਖਿਡਾਰੀ ਨੇ, ਉਹਨਾਂ ਖਿਡਾਰੀਆਂ ਨੇ ਯਤਨ ਕਰਕੇ ਇਹਦੀ ਡਾਈਟ ਦਾ ਜਿਹੜਾ ਪ੍ਰਬੰਧ ਕੀਤਾ, ਕਿਉਂਕਿ ਸਰਕਾਰ ਵੱਲੋਂ ਜਿਹੜੀ ਡਾਈਟ ਮਿਲਦੀ ਉਹ ਸਿਰਫ ਛੇ ਮਹੀਨੇ ਮਿਲਦੀ ਹੈ। ਜੁਲਾਈ 'ਚ ਉਹ ਡਾਈਟ ਸ਼ੁਰੂ ਕੀਤੀ ਤੇ ਇਕੱਤੀ ਦਸੰਬਰ ਨੂੰ ਜਿਹੜੀ ਉਹ ਡਾਈਟ ਬੰਦ ਹੋ ਗਈ ਇੱਕ ਸੌ ਪੱਚੀ ਰੁਪਏ ਡਾਈਟ ਦੇ ਨਾਲ। ਜਦੋਂ ਕਿ ਸਪੋਰਟ ਅਥਾਰਟੀ ਆਫ ਇੰਡੀਆ ਵੱਲੋਂ ਇੱਕ ਛੋਟੇ ਵਿਦਿਆਰਥੀ ਦਾ ਜਿਹੜਾ ਪਾਵਰ ਗੇਮ ਕਰਦਾ ਹੈ, ਉਹਦੀ ਸਾਢੇ ਚਾਰ ਸੌ ਰੁਪਏ ਡਾਈਟ ਜਿਹੜੀ ਹੈ ਉਹ ਰਿਕਮੈਂਡ ਕੀਤੀ ਹੈ। ਤੇ ਜਿਹੜੀਆਂ ਜੂਡੋ ਦੇ ਲਈ ਕਰਨ ਵਾਸਤੇ ਕਿਟਾਂ ਦੀ ਲੋੜ ਹੈ, ਸਮਾਨ ਦੀ ਲੋੜ ਹੈ, ਉਹ ਸਮਾਨ ਬਹੁਤ ਮਹਿੰਗਾ ਹੈ। ਜਿਹੜੀ ਇੱਕ ਇੰਟਰਨੈਸ਼ਨਲ ਖਿਡਾਰੀ ਬਣਨ ਲਈ ਜੇ ਕਹਿੰਦਾ ਸੁਪਨਾ ਪੂਰਾ ਕਰਨਾ ਤਾਂ ਉਹ ਕਿੱਟ ਤੀਹ ਹਜ਼ਾਰ ਰੁਪਏ ਦੀ ਆਉਣੀ ਹੈ। ਤੇ ਪਰ ਇਹ ਕਿਉਂਕਿ ਇਹ ਜਿਹੜੀ ਕਿੱਟ ਪਾ ਕੇ ਖੇਡਦਾ, ਉਹ ਕਿੱਟ ਤਾਂ ਮਸਾਂ ਹੀ ਤਿੰਨ ਚਾਰ ਹਜ਼ਾਰ ਪੰਜ ਹਜ਼ਾਰ ਦੇ ਰੁਪਏ ਦੀ ਕਿੱਟ ਹੈ, ਪਰ ਉਹ ਵੀ ਇਹ ਖਰੀਦ ਨਹੀਂ ਸਕਦਾ। ਜੇ ਇੰਟਰਨੈਸ਼ਨਲ ਬਣਨਾ ਤਾਂ ਇਹਦੇ ਲਈ ਪਾਸਪੋਰਟ ਬਣਾਉਣਾ ਪੈਣਾ। ਪਾਸਪੋਰਟ ਇਹਦਾ ਇਕੱਲੇ ਦਾ ਨਹੀਂ ਬਣਨਾ, ਸਾਰੇ ਪਰਿਵਾਰ ਦਾ ਬਣਨਾ, ਤੇ ਉਹਦੇ ਲਈ ਵੀ ਪੈਸੇ ਦੇ ਖਰਚਣ ਦੀ ਲੋੜ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਕਿ ਇੱਕ ਪਲੇਅਰ ਦੇ ਲਈ ਇੱਕ ਬਹੁਤ ਵੱਡਾ ਪ੍ਰਬੰਧ ਹੋਣਾ ਚਾਹੀਦਾ। ਸਰਕਾਰਾਂ ਨੂੰ ਇਕੱਲਾ ਵੱਡੇ ਵੱਡੇ ਬਿਆਨ ਨਹੀਂ ਦਾਗਣੇ ਚਾਹੀਦੇ।